ਇਹ ਛੱਤੀ ਦੀ ਪਲੱਸ ਆ ਪਹਿਲੇ ਵਾਲਾ, ਬਿਨਾਂ ਟਰਬੋ ਦੇ ਜਿਹੜੇ ਆਉਂਦੇ ਸੀ।
ਠੀਕ ਹੈ ਜੀ। ਇਹ ਕਿੰਨੇ ਪਾਵਰ ਵਾਲਾ ਜੀ?
ਪਚਵੰਜਾ ਪਾਵਰ ਦੀ ਹੁੰਦਾ ਹੈ।
ਇਹ ਵੀ ਪਚਵੰਜਾ ਪਾਵਰ ਵਾਲਾ ਹੈ।
ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ, ਟਾਇਰ ਵਧੀਆ ਟਰੈਕਟਰ ਦੇ ਦੇ ਵੀ। ਆਹ ਆਇਆ ਜੀ ਸੋਨਾਲੀਕਾ, ਵੱਡੀ ਪਾਵਰ ਦੇ ਵਿੱਚ ਛੇ ਸਿਲੰਡਰ।
ਠੀਕ ਹੈ ਸਰ।
ਇਹ ਟਰੈਕਟਰ ਟਰੈਕਟਰ ਚੱਲਿਆ ਜੀ ਤਿੰਨ ਸੌ ਘੰਟੇ ਕੁੱਲ।
ਇਹਦਾ ਦੇ
ਇਹ ਕੰਪਨੀ 'ਚ ਜਿਹੜੇ ਪੀਸ ਰਹਿ ਜਾਂਦੇ ਨੇ, ਹੁਣ ਕਈ ਭਰਾਵਾਂ ਦੇ ਫੋਨ ਆਉਂਦੇ ਨੇ, ਅਸੀਂ ਸੋਨਾਲੀਕਾ ਦੀ ਵੀਡੀਓ ਕਿਉਂ ਨਹੀਂ ਪਾਉਂਦੇ, ਵੀ ਭਾਜੀ ਤੁਸੀਂ ਤੁਲਵੇ ਲੈਂਦੇ ਹੋ ਟਰੈਕਟਰ।
ਸਹੀ ਗੱਲ ਹੈ ਜੀ।
ਕਈ ਫੋਨ ਆਉਂਦੇ ਨੇ ਮੈਨੂੰ, ਭਾਜੀ ਇਹੋ ਜਿਹਾ ਟਰੈਕਟਰ ਤੁਲਵਾ ਕੌਣ ਦੇ ਦੂਗਾ?
ਇਹ ਤਾਂ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਨਵਾਂ ਟਰੈਕਟਰ ਪਿਆ। ਉਹ ਦੇਖਣੇ ਪਤਾ ਲੱਗਦਾ।
ਤਿੰਨ ਸੌ ਘੰਟੇ ਟਰੈਕਟਰ ਚੱਲਿਆ ਜੀ, ਜਮਾਂ ਨਵਾਂ ਟਰੈਕਟਰ ਹੈ।
ਸਹੀ ਗੱਲ ਹੈ ਜੀ।
ਵੱਡੀ ਵੱਡੀ ਪਾਵਰ ਦੇ ਵਿੱਚ ਹੁਣ ਬੇਲਰ ਦਾ ਸੀਜ਼ਨ ਆ ਰਿਹਾ, ਇਹੋ ਜਿਹੇ ਟਰੈਕਟਰ ਹੀ ਵਿਕਣਗੇ।
ਕੋਕਾ ਪੀਸ ਪਿਆ। ਇਹ ਪਚਵੰਜਾ ਸੌ ਹਾਲੈਂਡ ਹੈ ਜੀ।
ਹਾਂ, ਇਹ ਬਾਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਥ੍ਰੀ ਸਪੀਡ ਹੈ, ਯੂਜੀ ਗੇਅਰ ਵਾਲਾ ਟੌਪ ਮਾਡਲ ਹੈ, ਜਿਹੜਾ ਸਪੈਸ਼ਲ ਐਡੀਸ਼ਨ ਨੂੰ ਗੇੜਾ ਦਾ।
ਇਹ ਜੂਜੀ ਗੇਅਰ ਵਾਲਾ ਜੀ?
ਹਾਂ, ਯੂਜੀ ਗੇਅਰ ਵਾਲਾ।
ਇਹ ਮਤਲਬ ਵੀ ਟਰਬੋ ਵਾਲਾ ਹੋਊਗਾ ਨਾ ਜੀ?
ਹਾਂ, ਟਰਬੋ ਵਾਲਾ ਜੀ। ਉਹ ਆ ਆਇਆ ਜੀ ਸੋਨਾਲੀਕਾ four wheel drive Tiger ਪੈਂਹਠ ਵਾਲਾ।
Tiger. ਠੀਕ ਹੈ ਜੀ। ਇਹ ਪੈਂਹਠ ਐਚ ਪੀ ਦਾ ਜੀ?
ਹਾਂਜੀ ਹਾਂਜੀ ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਅੱਠਵੇਂ ਮਹੀਨੇ ਦਾ।
ਠੀਕ ਹੈ ਜੀ।
ਇਹ ਵੀ ਲੋਕਲ ਨੰਬਰ ਟਰੈਕਟਰ ਹੈ ਸਾਡਾ, ਲੋਨ ਕਲੀਅਰ ਹੈ। ਇਹ ਦੋ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਪਲੱਸ ਟਰਬੋ ਵਾਲਾ, ਪਚਵੰਜਾ ਐਚ ਪੀ ਵਾਲਾ।
ਇਹ ਕਿੰਨਾ ਮਾਡਲ ਹੈ ਜੀ ਇਹ? ਠੀਕ ਹੈ ਜੀ। ਇਹ ਪਚਵੰਜਾ ਐਚ ਪੀ ਵਾਲਾ ਹੈ ਜੀ ਪਲੱਸ।
ਹਾਂ, ਇਹ ਕੱਲ੍ਹ ਜਿਹੜੇ ਟਰੈਕਟਰ ਆਏ ਨੇ ਨਵੇਂ, ਤੁਹਾਨੂੰ ਉਹ ਦਿਖਾਉਂਦੇ ਹਾਂ ਅਸੀਂ। ਪਚਵੰਜਾ ਐਚ ਪੀ ਵਾਲਾ, ਥ੍ਰੀ ਸਪੀਡ ਹੈ, ਟੌਪ ਮਾਡਲ ਟਰੈਕਟਰ ਹੈ, ਡਿਸਟ੍ਰੀਬਿਊਟਰ ਵਗੈਰਾ ਸਾਰਾ ਟਰੈਕਟਰ ਨਵੇਂ ਪਿਆ ਇਹ ਵੀ।
ਇਹ ਵੀ ਟਰੈਕਟਰ ਬੜਾ ਸੋਹਣਾ ਜੀ ਵੈਸੇ। ਮਾਡਲ ਉੱਚੀ ਵਾਲਾ ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਉੱਨੀ ਉੱਨੀ ਮਾਡਲ ਹੈ ਜੀ।
ਉੱਨੀ ਵਾਲੇ ਦਾ ਸਾਲ ਤਾਂ ਜੀ ਬਹੁਤ ਸੁਥਰਾ ਟਰੈਕਟਰ ਪਿਆ। ਕਿਸੇ ਬੰਦੇ ਕੋਲ ਮੈਨੂੰ ਐਂ ਲੱਗਦਾ ਵੀ ਸਾਂਭ ਸੰਭਾਲ ਕੋਲ ਚੱਲਿਆ ਵਾ।
ਇਹਦੇ ਇਹਨੂੰ ਹੋਰ ਤੋਂ
ਉਹ ਗੁਰਦੀਪ ਸਤਰੀ ਸੁਤਰੀ ਦਿਖਾ ਗੁਰਦੀਪ ਓਏ। ਆਹ ਦੇਖ ਸਕਦੇ ਹੋ ਵੀ ਆਮ ਤੌਰ ਤੇ ਬੰਦਾ ਆਮ ਲਾ ਦਿੰਦਾ, ਪਰ ਬਾਈ ਨੇ ਜਿਸਤੀ ਪੈਪ ਦਾ ਸਤਰੀ ਲਾਈ ਹੋਈ ਹੈ ਤੇ ਬੰਦਾ ਉੱਪਰ ਫਰਕ ਦਿੱਤੀ ਜਾਵੇ ਵੀ ਕਿਸੇ ਪੂਰੇ ਸ਼ੌਕੀਨ ਬੰਦੇ ਕੋਲ ਟਰੈਕਟਰ ਚੱਲਿਆ ਹੋਇਆ। ਸਲੈਂਸਰ ਸਲੈਂਸਰ ਦੇਖ ਸਕਦੇ ਹੋ, ਬਾ ਲਾਇਆ ਹੋਇਆ ਬਾਜ ਵਾਲਾ। ਤੇ ਕਿੰਨੇ ਦਾ ਵੀ ਟਰੈਕਟਰ ਇਹ?
ਇਹਦੀ ਡਿਮਾਂਡ ਕਰਦੀ ਹੈ ਜੀ ਪਾਰਟੀ ਸਵਾ ਛੇ ਦੀ, ਬਾਕੀ ਰੇਟ ਹੋ ਜਾਊਗਾ। ਟਰੈਕਟਰ ਨਵਾਂ ਬਿਲਕੁਲ, ਇਹ ਵੀ ਤੋਹਫਾ ਵੀ ਸਰ, ਬਾਕੀ ਹੋ ਜਾਊਗਾ।
ਬਾਕੀ ਮੌਕੇ ਤੇ ਹੋ ਜਾਊਗਾ ਇਹ।
ਇੱਕ ਆਹ ਆਇਆ ਜੀ, ਪੁਰਾਣੇ ਮਾਡਲ ਦੇ ਵਿੱਚ ਬਹੁਤ ਫੋਨ ਆਈਆਂ ਲੋਕਾਂ ਦੀਆਂ ਵੀ ਤੁਹਾਨੂੰ ਪਲੱਸ ਚਾਹੀਦਾ। ਇਹ ਛੱਤੀ ਦੀ ਪਲੱਸ ਆ ਪਹਿਲੇ ਵਾਲਾ, ਬਿਨਾਂ ਟਰਬੋ ਦੇ ਜਿਹੜੇ ਆਉਂਦੇ ਸੀ।
ਠੀਕ ਹੈ ਜੀ। ਇਹ ਕਿੰਨੇ ਪਾਵਰ ਵਾਲਾ ਜੀ?
ਪਚਵੰਜਾ ਪਾਵਰ ਦੀ ਹੁੰਦਾ ਹੈ।
ਇਹ ਵੀ ਪਚਵੰਜਾ ਪਾਵਰ ਵਾਲਾ ਹੈ।
ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ, ਟਾਇਰ ਵਧੀਆ ਟਰੈਕਟਰ ਦੇ ਦੇ ਵੀ।
ਠੀਕ ਹੈ, ਠੀਕ ਹੈ ਜੀ।
ਇਹ ਕਿਸੇ ਭਰਾ ਨੇ ਲੈਣਾ ਹੈ, ਇਹਦੀ ਡਿਮਾਂਡ ਕਰਦੀ ਹੈ ਪਾਰਟੀ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ, ਬਾਕੀ ਕਰਾ ਦਾਂਗੇ ਸੌਦਾ।
ਠੀਕ ਹੈ ਜੀ। ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ।
ਹਾਂਜੀ, ਦੋ ਹਜ਼ਾਰ ਇਹਦੇ ਚ ਇਹਦੇ ਚ ਇੱਕ ਬਾਰਾਂ ਮਾਡਲ ਵੀ ਖੜਾ ਸਾਡੇ ਤੋਂ, ਉਹ ਸਾਹਮਣੇ, ਉਹਦੀ ਵੀ ਬਣਾ ਲਓ ਵੀਡੀਓ, ਆ ਜਾਓ, ਉਹ ਵੀ ਦੇਖ ਲਓ।
ਬਾਕੀ ਮੌਕੇ ਤੇ ਮਾਨ ਬਾਈ ਨੂੰ ਕਰ ਦੇਣਗੇ। ਠੀਕ ਹੈ ਜੀ, ਉਹ ਬਾਰਾਂ ਮਾਡਲ ਹੈ ਜੀ।
ਉਹ ਬਾਰਾਂ ਮਾਡਲ ਹੈ ਜੀ।
ਅੱਜ ਤੁਹਾਨੂੰ ਉਹਦੇ ਇੱਕ ਬਾਰਾਂ ਮਾਡਲ ਦਿਖਾਉਂਦੇ ਇੱਧਰ। ਇਹ ਹੋਰ ਭਾਅ ਫਿਰ ਬਣ ਜਾਊਗਾ।
ਇਹ ਬਾਰਾਂ ਮਾਡਲ ਹੈ ਜੀ, ਇਹ ਟਰਬੋ ਵਾਲਾ, ਪਚਵੰਜਾ ਐਚ ਪੀ ਹੈ ਵੀ।
ਇਹ ਟਰਬੋ ਵਾਲਾ ਹੈ ਜੀ।
ਹਾਂਜੀ ਹਾਂਜੀ।
ਇਹ ਵੀਰੇ ਥ੍ਰੀ ਸਪੀਡ ਦੇ ਵਿੱਚ ਹੁੰਦਾ ਜੀ?
ਨਹੀਂ, ਇਹ ਟੂ ਸਪੀਡ ਹੈ।
ਇਹ ਟੂ ਸਪੀਡ ਦੇ ਵਿੱਚ ਹੈ ਜੀ, ਸਿੰਪਲ ਦੇ ਵਿੱਚ।
ਹਾਂ, ਜਿਹੜੇ ਉੱਚੇ ਮਾਡਲ ਨੇ ਸਾਰੇ ਉਹ ਥ੍ਰੀ ਸਪੀਡ ਵਾਲੇ ਨੇ।
ਬਾਕੀ ਟਾਇਰ ਇਹਦੇ ਵੀ ਸੋਹਣੇ ਪਏ ਨੇ। ਚਲੋ ਥ੍ਰੀ ਸਪੀਡ ਦਾ ਜਗ੍ਹਾ ਜੇ ਕਿਸੇ ਨੇ ਸਪੀਡ ਚਲਾਉਣਾ ਇਹ ਹੋ ਹੀ ਜਾਂਦਾ ਟਰੈਕਟਰ, ਕਿਉਂਕਿ ਬਾਹਰ ਬਹੁਤ ਮਿਸਤਰੀ ਬੈਠੇ ਨੇ। ਟਾਇਰ ਦੇਖ ਸਕਦੇ ਹੋ, ਲਗਭਗ ਸੱਠ ਪਰਸੈਂਟ ਟਾਇਰ ਟਰੈਕਟਰ ਦੇ ਪਏ ਨੇ।
ਕਿਹੜਾ ਮਾਡਲ ਮਾਡਲ ਕਿਹੜਾ?
ਤੇ ਵੀਰੇ ਕਿੰਨੇ ਦਾ ਬਣੂਗਾ ਜੀ ਇਹ?
ਇਹ ਤਿੰਨ ਪਚਾਸੀ ਦਾ ਜੀ।
ਇਹ ਤਿੰਨ ਪਚਾਸੀ ਦਾ ਹੈ।
ਪਾਵਰ ਸਟੀਅਰਿੰਗ ਓਰੀਜਨਲ, ਦੋ ਹਜ਼ਾਰ ਬਾਰਾਂ ਮਾਡਲ ਹੈ, ਟਰਬੋ ਵਾਲਾ, ਪਚਵੰਜਾ ਐਚ ਪੀ ਵਾਲਾ।
ਠੀਕ ਹੈ, ਠੀਕ ਹੈ ਜੀ। ਤੇ
ਆ ਮੇਰੇ ਵਾਲੀ ਪੈਨਸ਼ਨ ਆਜੋ, ਬਾਕੀ ਇੱਧਰ ਹੋਲੈਂਡ ਆਏ ਹੋਏ ਨੇ, ਉਹ ਦਿਖਾਈਏ ਤੁਹਾਨੂੰ।
ਬਹੁਤ ਔਖਾ ਹੋ ਜਾਊਗਾ।
ਹਾਲੈਂਡ ਪਚਵੰਜਾ ਸੌ ਵਾਲਾ ਹੈ।
ਆਇਆ ਜੀ ਦੋ ਹਜ਼ਾਰ ਬਾਈ ਮਾਡਲ ਸੁਪਰ ਪਲੱਸ।
ਠੀਕ ਹੈ ਜੀ।
ਇਹ ਵੀ ਟੌਪ ਮਾਡਲ ਹੈ, ਜੈਕ ਵਾਲਾ ਮਾਡਲ ਹੈ, ਮਾਈਕੋ ਪੰਪ ਹੁੰਦਾ ਇਹਦੇ ਅੰਦਰ।
ਇਹਦੇ ਜੈਕ ਲੱਗੇ ਹੋਏ ਸਾਈਡ ਤੇ ਲਿਫਟ ਤੇ ਹੈ ਜੀ।
ਹਾਂ, ਸੁਪਰ ਸੀਟਰ ਟੌਪ ਮਾਡਲ ਟਰੈਕਟਰ ਹੈ, ਬਿਲਕੁਲ ਨਵਾਂ ਟਰੈਕਟਰ, ਨਾਲੇ ਬਾਈ ਮਾਡਲ ਹੈ।
ਠੀਕ ਹੈ, ਠੀਕ ਹੈ ਜੀ। ਬਾਕੀ ਟਾਇਰ ਵੀ ਦੂਰ ਦਿਖਾ ਦੇ ਕਰੀਬ, ਟਾਇਰ ਟੂਰ ਵੀ ਇਹ ਨਹੀਂ ਹੈਗਾ ਜੀ ਬਾਈ ਨੂੰ ਜਾ ਕੇ ਕਿਸੇ ਨੂੰ ਟਾਇਰ ਪਾਉਣ ਦੀ ਲੋੜ ਆ। ਹੁੱਕਾ ਹੱਕ ਪੂਰੀ ਤਾਕੜੀ ਲੱਗੀ ਹੋਈ ਹੈ, ਛਤਰੀ ਸੁਤਰੀ, ਜੈਕ ਲੱਗਿਆ ਹੋਇਆ ਪਿੱਛੇ ਲਿਫਟ ਨੂੰ, ਡਬਲ ਡਿਸਟ੍ਰੀਬਿਊਟਰ। ਤੇ ਕਿੰਨੇ ਦਾ ਬਣੂਗਾ ਵੀਰ ਜੀ ਟਰੈਕਟਰ ਜੀ?
ਇਹਦੀ ਡਿਮਾਂਡ ਕਰਦੀ ਹੈ ਜੀ ਪਾਰਟੀ ਛੇ ਪਚੱਤਰ, ਬਾਕੀ ਕੋਈ ਜੇ ਕੋਈ ਭਰਾ ਆਏਗਾ, ਸੌਦਾ ਕਰਾ ਦਾਂਗੇ ਆਪਾਂ, ਹੋ ਜਾਊਗਾ ਰੇਟ।
ਠੀਕ ਹੈ, ਠੀਕ ਹੈ ਜੀ।
ਇਸੀ ਤਰ੍ਹਾਂ ਆਇਆ ਬਾਈ ਜੀ ਪਚਵੰਜਾ ਸੌ।
ਇਹ ਪਚਵੰਜਾ ਸੌ ਹੋ ਲੈਣਾ ਜੀ।
ਹਾਂ, ਇਹ ਬਾਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਥ੍ਰੀ ਸਪੀਡ ਹੈ, ਯੂਜੀ ਗੇਅਰ ਵਾਲਾ ਟੌਪ ਮਾਡਲ ਹੈ, ਜਿਹੜਾ ਸਪੈਸ਼ਲ ਐਡੀਸ਼ਨ ਨੂੰ ਗੇੜਾ ਦਾ।
ਇਹ ਜੂਜੀ ਗੇਅਰ ਵਾਲਾ ਜੀ?
ਹਾਂ, ਯੂਜੀ ਗੇਅਰ ਵਾਲਾ।
ਇਹ ਮਤਲਬ ਵੀ ਟਰਬੋ ਵਾਲਾ ਹੋਊਗਾ ਨਾ ਜੀ?
ਹਾਂ, ਟਰਬੋ ਵਾਲਾ ਜੀ। ਇਹ
ਟਰਬੋ ਵਾਲਾ ਟਰੈਕਟਰ ਆ। ਟਾਇਰ ਦੇ ਸਕਦੇ ਮੂਹਰੇ ਟਾਇਰ ਨਵੇਂ ਨੇ।
ਪਿਛਲੇ ਟਾਇਰ ਨਾਲ ਦੇ ਆ ਜੀ, ਮੂਹਰਲੇ ਟਾਇਰ ਨਵੇਂ ਨੇ। ਥ੍ਰੀ ਸਪੀਡ ਟੌਪ ਮਾਡਲ tractor ਹੈ। ਇਹਦੀ ਡਿਮਾਂਡ ਕਰਦੀ ਆ ਪਾਰਟੀ ਤਿੰਨ ਲੱਖ ਨੱਬੇ ਹਜ਼ਾਰ ਦੀ, ਬਾਕੀ ਕੋਈ ਵੀਡੀਓ ਦੇਖ ਕੇ ਆਏਗਾ ਭਰਾ, ਮਾਣ ਤਾਣ ਕਰ ਦਾਂਗੇ। ਬਾਕੀ ਆ ਜ਼ੀਰੋ ਮੀਟਰ ਵਾਲੇ ਦਿਖਾ ਲਓ ਜੀ, ਛਪੰਜਾ ਵੀ ਇਹ ਸਟਾਕ 'ਚ ਖੜੇ ਨੇ ਆਪਣੇ।
ਠੀਕ ਹੈ ਜੀ, ਇਹਦੇ ਪਿੱਛੇ ਦਿਖਾ।
ਇਹ ਦਿਖਾ ਦਿਓ, ਜੇ ਕਿਸੇ ਭਰਾ ਨੂੰ ਲੋੜ ਹੈ, ਇਕੱਠੇ ਚਾਹੀਦੇ, ਇਕੱਠੇ ਵੀ ਦੇ ਦਾਂਗੇ।
ਇਹ ਕਿੰਨੇ ਪੀਸ ਹੋਣਗੇ ਆਪਣੇ ਕੋਲ?
ਇਹ ਹੈਗੇ ਨੇ, ਖੜੇ ਨੇ, ਚਾਰ ਪੰਜ ਖੜੇ ਨੇ। ਕਿਸੇ ਭਰਾ ਕਿਸੇ ਭਰਾ ਨੂੰ ਚਾਹੀਦੇ ਨੇ, ਆਪਾਂ ਇਕੱਠੇ ਚਾਹੀਦੇ, ਉਹ ਵੀ ਦੇ ਦਾਂਗੇ।
ਚਾਰ ਪੰਜ ਪੀਸ, ਠੀਕ ਹੈ, ਠੀਕ
ਜ਼ੀਰੋ ਮੀਟਰ ਨੇ ਸਾਰੇ, ਸਿੱਧਾ ਬਿਲਿੰਗ ਹੋਏਗੀ। ਪੰਜਾਬ ਦੀ ਕਰਾਓ, ਹਰਿਆਣੇ ਦੀ ਕਰਾਓ, ਬਾਹਰਲੀ ਸਟੇਟ ਦੀ ਕਰਾਓ, ਜਿੱਥੇ ਮਰਜ਼ੀ ਦੀ।
ਠੀਕ ਹੈ, ਠੀਕ ਹੈ ਜੀ।
ਨਵੇਂ ਟਰੈਕਟਰ ਨੇ ਬਿਲਕੁਲ, ਸਿਰਫ ਮੈਨੂਫੈਕਚਰਿੰਗ ਤੇਈ ਦੀ ਆ ਬਸ, ਇਸ ਕਰਕੇ ਕੰਪਨੀ ਦੇ ਦਿੰਦੀ ਆ ਸਾਨੂੰ।
ਦੇਖ ਸਕਦੇ ਹੋ।
ਮਾਰ ਕੇ ਤੇਈ ਦੇ ਹੁੰਦੇ ਆ, ਬਿੱਲ ਆਈ ਦੇ ਕੱਟੇ ਜਾਣਗੇ।
ਠੀਕ ਹੈ, ਠੀਕ ਹੈ ਜੀ। ਟਾਇਰਾਂ ਦੇ ਕਦੀ ਵੀ ਇੱਧਰ ਮਾਰਕਾ ਦਿਖਾ ਦੇ ਐਮ ਆਰ ਐਫ ਦਾ, ਆਹ ਦੇਖ ਸਕਦੇ ਹੋ, ਜ਼ੀਰੋ ਮੀਟਰ ਦੇ ਵਿੱਚ ਟਰੈਕਟਰ ਨੇ।
ਇਸੀ ਤਰ੍ਹਾਂ ਹੀ ਆ ਆਇਆ ਜੀ ਪਿੱਛੇ, ਇਹਨੂੰ ਵੀਡੀਓ ਲਗਾ ਕੇ ਇਸ, ਇਸ ਵਾਰੀ ਵੀ ਦਿਖਾ ਲਓ। ਆ ਆਇਆ ਜੀ ਸੋਨਾਲੀਕਾ four wheel drive Tiger ਪੈਂਹਠ ਵਾਲਾ।
tiger. ਠੀਕ ਹੈ ਜੀ। ਇਹ ਪੈਂਹਠ ਐਚ ਪੀ ਦਾ ਜੀ?
ਹਾਂਜੀ ਹਾਂਜੀ ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਅੱਠਵੇਂ ਮਹੀਨੇ ਦਾ।
ਠੀਕ ਹੈ ਜੀ।
ਇਹ ਵੀ ਲੋਕਲ ਨੰਬਰ ਟਰੈਕਟਰ ਹੈ ਸਾਡਾ, ਲੋਨ ਕਲੀਅਰ ਹੈ। ਟਰੈਕਟਰ ਨੂੰ ਵੀਡੀਓ ਦਿਖਾਓ, ਮੈਂ ਰੇਟ ਕਨਫਰਮ ਕਰਕੇ ਆਇਆ ਜੀ, ਕੱਲ੍ਹ ਹੀ ਆਇਆ ਟਰੈਕਟਰ।
ਬਾਕੀ ਤੁਸੀਂ ਦੇਖ ਸਕਦੇ ਹੋ।
ਇਹ ਵੀ ਟਰੈਕਟਰ ਬਿਲਕੁਲ ਨਵਾਂ ਹੈ ਜੀ, ਨੱਬੇ ਪਰਸੈਂਟ ਪਿਆ ਟਾਇਰਾਂ ਸਮੇਤ, ਬਿਲਕੁਲ ਨਵਾਂ ਟਰੈਕਟਰ ਹੈ ਇਹ ਵੀ, ਥੋੜੀ ਚੱਲਿਆ ਜੀ।
ਹਾਂਜੀ, ਇਹ ਤਾਂ ਦੇਖਣ ਨੂੰ ਪਤਾ ਲੱਗਦਾ ਜੀ। ਚੇਂਜਰ ਵਾਲਾ, ਚੇਂਜਰ ਵਾਲਾ ਵੀ ਹੈ ਨਾ ਜੀ ਇਹ?
ਹਾਂਜੀ, ਚੇਂਜਰ ਵਾਲਾ ਟੌਪ ਮਾਡਲ, ਤਿੰਨ ਸੌ ਤੇ ਅੱਸੀ ਘੰਟੇ ਟਰੈਕਟਰ ਚੱਲਿਆ ਸਿਰਫ ਇਹ। ਇਹਦਾ ਮਾਡਲ ਮਾਡਲ ਪੁਰਾਣਾ ਹੋਇਆ।
ਠੀਕ ਹੈ ਜੀ।
ਇਹ ਵੀ ਟਰੈਕਟਰ ਬ੍ਰੈਂਡ ਨਿਊ ਹੈ, ਮੈਕੋ ਪੰਪ ਵਾਲਾ।
ਠੀਕ ਹੈ ਜੀ। ਮੈਂ ਇੱਕੋ ਪੰਪ ਦੇ ਵਿੱਚ ਆ, ਨਾਨ ਸੀ ਆਰ ਡੀ ਦੇਖ ਸਕਦੇ ਹੋ, ਸੀ ਆਰ ਡੀ ਨਹੀਂ ਹੈਗਾ ਇਹ, ਆਮ ਸਿੰਪਲ ਦੇ ਵਿੱਚ ਆ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਹਾਰ ਪਾ ਕੇ ਲੈ ਜਾਓ।
ਠੀਕ ਹੈ ਜੀ।
ਸਾਢੇ ਸੱਤ ਲੱਖ ਪਾਰਟੀ ਡਿਮਾਂਡ ਕੀਤੀ ਹੈ, ਬਾਕੀ ਤੁਹਾਡਾ ਸੌਦਾ ਕਰਾ ਦਾਂਗੇ। ਸਾਡਾ ਲੋਕਲ ਟਰੈਕਟਰ ਹੈ, ਲੋਕਲ ਹੀ ਪਾਰਟੀ ਹੈ।
ਠੀਕ ਹੈ ਜੀ।
ਟਰੈਕਟਰ ਨਵਾਂ ਬਿਲਕੁਲ, ਹਾਲੇ ਦਾ ਸਾਢੇ ਤਿੰਨ ਸੌ ਤਿੰਨ ਸੌ ਅੱਸੀ ਘੰਟੇ ਚੱਲਿਆ।
ਬਾਕੀ ਫੋਰ ਬਾਈ ਫੋਰ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਵੈਸੇ ਦਸ ਦਸ ਲੱਖ ਦੇ।
ਬੜੇ ਭਰਾਵਾਂ ਦੇ ਫੋਨ ਆਏ ਸੀ, ਸਾਨੂੰ ਸੋਨਾਲੀਕਾ ਟਾਈਗਰ ਲਿਆ ਕੇ ਦਿਓ ਫੋਰ ਵੀਲ ਵਾਲਾ, ਔਰ ਲੈਣਾ ਵੀ ਸਾਦੇ ਪੰਪ ਵਾਲਾ। ਇਹ ਹੁਣ ਆਪਣੇ ਕੋਲ ਆਇਆ, ਜੇ ਕਿਸੇ ਭਰਾ ਨੂੰ ਲੋੜ ਹੈ ਤਾਂ ਲੈ ਜਾਓ।
ਠੀਕ ਹੈ, ਠੀਕ ਹੈ।
ਇਹੋ ਜਿਹੇ ਟਰੈਕਟਰ ਰੋਜ਼ ਰੋਜ਼ ਨਹੀਂ ਆਉਂਦੇ, ਕਦੀ ਕਦੀ ਆਉਂਦੇ ਨੇ, ਵਿਕ ਜਾਂਦੇ ਨੇ।
ਆਜੋ, ਬਾਕੀ ਤੁਹਾਨੂੰ ਦੂਜੇ ਦਿਖਾਉਂਦੇ ਹਾਂ ਛੋਟੇ।
ਤੇ ਇੱਧਰ ਜੇ ਹੌਲੈਂਡ ਦੇ ਕਿਸੇ ਨੂੰ ਛੋਟਾ ਚਾਹੀਦਾ ਹੋਵੇ, ਬੱਤੀ ਵੀ ਖੜਾ ਵੀਰ ਉਹਨਾਂ ਕੋਲ।
ਇਹ ਛੋਟਾ ਹੋਲੈਂਡ ਹੈ ਜੀ ਬੱਤੀ ਤੀਹ। ਇਹਦੇ 'ਚ ਖੂਬੀਆਂ ਸਾਰੀਆਂ ਹੀ ਨੇ। ਖੜ ਜਾ। ਇਹਦੇ 'ਚ ਖੂਬੀਆਂ ਸਾਰੀਆਂ ਹੀ ਨੇ ਜੀ। ਡਬਲ ਕਲੱਚ ਹੁੰਦਾ ਹੈ, ਪਾਵਰ ਸਟੀਅਰਿੰਗ ਹੁੰਦਾ ਹੈ। ਪੰਜਾਬ ਨੰਬਰ ਟਰੈਕਟਰ ਹੈ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਲੋੜ ਹੈ ਟਰੈਕਟਰ ਦੇ, ਬਿਲਕੁਲ ਨਵੇਂ ਟਾਇਰ ਨੇ ਬੀਕੇਟੀ ਦੇ।
ਠੀਕ ਹੈ ਜੀ।
ਇਹਦੀ ਚਾਰ ਚਾਲੀ ਡਿਮਾਂਡ ਕਰਦੀ ਹੈ ਜੀ ਪਾਰਟੀ, ਬਾਕੀ ਕਰਾ ਲਾਂਗੇ ਰੇਟ।
ਇਹ ਕਿੰਨੇ ਪਾਵਰਾਂ ਦਾ ਹੁੰਦਾ ਜੀ ਇਹ?
ਇਹ ਚਾਲੀ ਪਾਵਰ ਦਾ ਹੁੰਦਾ ਜੀ।
ਇਹ ਚਾਲੀ ਪਾਵਰਾਂ ਦਾ।
ਹਾਂ, ਚਾਲੀ ਜਾਂ ਬਿਆਲੀ ਪਾਵਰ ਦਾ ਹੀ ਹੁੰਦਾ ਜੀ।
ਸਿਲੰਡਰ ਕਿਹੜਾ, ਤਿੰਨੇ ਸਿਲੰਡਰ ਜੀ?
ਤਿੰਨ ਸਿਲੰਡਰ ਹੈ, ਮੈਸੀ ਦਾ ਇੰਜਣ ਹੁੰਦਾ ਇਹਦੇ 'ਚ।
ਠੀਕ ਹੈ, ਠੀਕ ਹੈ ਜੀ, ਮੈਸੀ ਦਾ ਜੀ।
ਇਹਦੇ ਟਰਬੋ ਵੀ ਹੁੰਦੀ ਹੈ, ਸਾਰਾ ਕੁਝ ਹੈ। ਇਹ ਵੱਡੇ ਟਰੈਕਟਰ ਜਿੰਨੀ ਕੰਮ ਕਰਦਾ ਇਹ।
ਅੱਛਾ ਜੀ।
ਆਹ ਦੇਖੋ,
ਦੇਖ ਸਕਦੇ ਹੋ ਵੀ ਵਿਦ ਟਰਬੋ ਆ।
ਵੱਡੇ ਟਰੈਕਟਰ ਵਾਲੇ ਕੰਮ ਕਰੂਗਾ ਇਹ, ਨਾਮ ਦੀ ਛੋਟਾ ਸਿਰਫ।
ਜਾਉਂਗੇ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਬਵੰਜਾ ਦਾ ਦਿਖਾ ਲਓ। ਇਹ ਬਵੰਜਾ ਦਾ ਸਾਹਿਬ ਇੱਕੀ ਮਾਡਲ ਗੇਅਰ ਪ੍ਰੋ। ਟਰੈਕਟਰ ਖੜਾ ਖੜਾ ਅੰਦਰ ਹੈ ਟਰੈਕਟਰ।
ਇੱਧਰ ਦੇਖ ਸਕਦੇ ਹੋ ਬਵੰਜਾ ਦਸ।
ਇਹ ਅੱਠ ਸੌ ਘੰਟੇ ਟਰੈਕਟਰ ਚੱਲਿਆ ਸਾਰਾ।
ਠੀਕ ਹੈ ਜੀ।
ਇੱਕੀ ਮਾਡਲ ਹੈ, ਗੇਅਰ ਪ੍ਰੋ ਹੈ। ਇਹਦੀ ਸੱਤ ਲੱਖ ਦੀ ਡਿਮਾਂਡ ਕਰਦੀ ਹੈ ਪਾਰਟੀ, ਬਾਕੀ ਸੌਦਾ ਕਰਾ ਲਾਂਗੇ।
ਠੀਕ ਹੈ ਜੀ।
ਇੱਕ ਥੋੜਾ ਜਿਹਾ ਉਹ ਸਾਡਾ ਜੌਂਡੀਅਰ ਖੜਾ, ਉੱਥੇ ਪਾਣੀ ਆ, ਜਾ ਨਹੀਂ ਸਕਦੇ। ਫੋਰ ਬਾਈ ਫੋਰ ਛੋਟਾ, ਮਾੜੀ ਦੂਰੋਂ ਜ਼ੂਮ ਕਰਕੇ ਵੀਡੀਓ ਦਿਖਾ ਦਿਓ, ਕਿਸੇ ਭਰਾ ਨੂੰ ਲੋੜ ਹੋਵੇ। ਆਪਣੇ ਕੋਲ ਛੋਟਾ ਕਈ ਬੰਦੇ ਦੀ ਸਪਰੇਅ ਮਸ਼ੀਨ ਵਾਲੇ। ਉਹ ਖੜਾ ਜੀ ਇਕਵੰਜਾ ਪੰਜ।
ਇਕਵੰਜਾ ਜ਼ੀਰੋ ਪੰਜ ਜੀ।
ਹਾਂਜੀ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ, ਫੋਰ ਬਾਈ ਫੋਰ ਹੈ। ਛੇ ਲੱਖ ਪੰਦਰਾਂ ਹਜ਼ਾਰ ਦੀ ਪਾਰਟੀ ਡਿਮਾਂਡ ਕਰਦੀ ਹੈ। ਬੜੇ ਲੋਕਾਂ ਦੇ ਫੋਨ ਆਏ ਸੀ, ਤੁਹਾਨੂੰ ਛੋਟਾ ਟਰੈਕਟਰ ਚਾਹੀਦਾ ਸਪਰੇਅ ਵਾਲੇ।
ਜਿਹੜਾ ਬਵੰਜਾ ਦਸ ਆਪਣੇ ਗੇਅਰ ਪ੍ਰੋ ਦੱਸਿਆ, ਉਹਦੀ ਕਿੰਨੀ ਡਿਮਾਂਡ ਹੈ ਜੀ?
ਬਵੰਜਾ ਦਾ ਸੱਤ ਲੱਖ ਦਾ ਜੀ।
ਸੱਤ ਲੱਖ ਦਾ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਇੱਕ ਅਸੀਂ ਟਰੈਕਟਰ ਵਿੱਚ ਕੱਟਿਆ ਜੀ, ਤੁਹਾਨੂੰ ਉਹ ਵੀ ਨਿਗਾਹ ਮਰਾ ਦਿੰਦੇ ਆ। ਆਜੋ, ਛੋਟਾ ਟਰੈਕਟਰ, ਉਹ ਵੀ ਫੋਰ ਬਾਈ ਫੋਰ।
ਦਿਖਾਉਣੇ ਆ ਤੁਹਾਨੂੰ, ਆਜੋ।
ਆਹ ਖੜਾ ਜੀ ਦੇਖੋ ਸੰਤਾਲੀ ਦਸ।
ਸੰਤਾਲੀ ਦਸ, ਠੀਕ ਹੈ ਜੀ।
ਇਹ ਅਸੀਂ ਟਰੈਕਟਰ ਵਿੱਚ ਕੱਟਿਆ ਜੀ। ਇਹ ਹੈ ਵੈਸੇ ਨੰਬਰ ਬਾਹਰ ਦਾ ਹੈ, ਅਸੀਂ ਵਿੱਚ- ਇਕੱਲੇ ਦਾ ਲੈਂਦੇ ਨਹੀਂ, ਬਾਹਰ ਦੇ ਨੰਬਰ ਵਿੱਚ ਕਰਕੇ ਲਿੱਤਾ ਸੀ।
ਠੀਕ ਹੈ, ਠੀਕ ਹੈ ਜੀ।
ਛੋਟੇ ਬਜਟ ਦੇ ਵਿੱਚ ਹੈ ਜੀ, ਚੇਂਜਰ ਗੇਅਰ ਵਾਲਾ ਫੋਰ ਬਾਈ ਫੋਰ ਹੈ। ਇਹ ਮਾਡਲ ਹੈਗਾ ਜੀ ਟਰੈਕਟਰ ਸਤਾਰਾਂ।
ਬਾਕੀ ਟਾਇਰ ਵੀ ਰੇਡੀਓ ਦੇ ਪਾਏ ਹੋਏ ਨੇ, ਦੇਖ ਸਕਦੇ ਹੋ। ਤੇ ਕਿੰਨੇ ਦਾ ਬਣੂਗਾ ਜੀ ਇਹ?
ਤੇ ਸਵਾ ਕਾ ਚਾਰ ਪਾਰਟੀ ਡਿਮਾਂਡ ਕਰਦੀ ਹੈ, ਬਾਕੀ ਮੌਕੇ ਤੇ ਜਿੱਥੇ ਹੋ ਜਾਊਗਾ ਸੌਦਾ।
ਠੀਕ ਹੈ, ਠੀਕ ਹੈ ਜੀ।
ਇਸੀ ਨਾਲ ਸਾਢੇ ਦਸ ਖੜਾ ਜੀ। ਇਹ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਹੈ, ਲੋਨ ਕਲੀਅਰ ਹੈ, ਸਵਾ ਛੇ ਲੱਖ ਦਾ, ਫੋਰ ਬਾਈ ਫੋਰ।
ਸਵਾ ਛੇ ਲੱਖ ਦਾ ਹੈ ਜੀ।
ਹਾਂਜੀ।
ਇਹ ਟਰੈਕਟਰ ਕਾਫੀ ਗੁਣਾ ਵਾਲਾ ਹੈ, ਕਿਉਂਕਿ ਸ਼ਟਲ ਦੇ ਵਿੱਚ ਹੋਊਗਾ ਨਾ ਜੀ ਇਹ।
ਸ਼ਟਰ ਗੇਅਰ ਹੈ ਜੀ, ਸਾਰਾ ਕੁਝ।
ਸ਼ਟਲ ਗੇਅਰ ਦੇ ਵਿੱਚ ਆ, ਐਕਸਲ ਸੀਰੀਜ਼ ਦੇ ਵਿੱਚ ਟਰੈਕਟਰ ਆ। ਪਲੇਟ ਜਿਹੜਾ ਪਲੇਟਫਾਰਮ ਆ, ਉਹ ਵੀ ਪਲੇਟਫਾਰਮ ਲੱਗਿਆ ਵਾ ਦੂਸਰਾ ਫਲੈਟ ਦੇ ਵਿੱਚ। ਜੇ ਤੁਹਾਨੂੰ ਚਾਹੀਦਾ ਦੋਰੇ ਬਾਈ ਨੂੰ ਖੜੇ ਆ।
ਆ ਜਾਓ, ਉਹਨੂੰ ਵੱਡੇ ਦੀ ਪਾਈਏ। ਆ ਆਇਆ ਜੀ ਸੋਨਾਲੀਕਾ, ਵੱਡੀ ਪਾਵਰ ਦੇ ਵਿੱਚ, ਛੇ ਸਿਲੰਡਰ।
ਇਹਦਾ ਦੇਖ,
ਇਹ ਟਰੈਕਟਰ ਟਰੈਕਟਰ ਚੱਲਿਆ ਜੀ ਤਿੰਨ ਸੌ ਘੰਟੇ ਕੁੱਲ। ਇਹ ਕੰਪਨੀ 'ਚ ਜਿਹੜੇ ਪੀਸ ਰਹਿ ਜਾਂਦੇ ਨੇ। ਹੁਣ ਕਈ ਭਰਾਵਾਂ ਦੇ ਫੋਨ ਆਉਂਦੇ ਨੇ, ਅਸੀਂ ਸੋਨਾਲੀਕਾ ਦੀ ਵੀਡੀਓ ਕਿਉਂ ਨਹੀਂ ਪਾਉਂਦੇ, ਵੀ ਭਾਜੀ ਤੁਸੀਂ ਤੁਲਵੇ ਲੈਂਦੇ ਹੋ ਟਰੈਕਟਰ।
ਸਹੀ ਗੱਲ ਹੈ ਜੀ।
ਕਈ ਫੋਨ ਆਉਂਦੇ ਨੇ ਮੈਨੂੰ, ਭਾਜੀ ਇਹੋ ਜਿਹਾ ਟਰੈਕਟਰ ਤੁਲਵਾ ਕੌਣ ਦੇ ਦੂਗਾ?
ਇਹਦਾ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਨਵਾਂ ਟਰੈਕਟਰ ਪਿਆ, ਉਹ ਦੇਖਣੇ ਪਤਾ ਲੱਗਦਾ।
ਤਿੰਨ ਸੌ ਘੰਟੇ ਟਰੈਕਟਰ ਚੱਲਿਆ ਜੀ, ਜਮਾਂ ਨਵਾਂ ਟਰੈਕਟਰ ਹੈ।
ਸਹੀ ਗੱਲ ਹੈ ਜੀ।
ਵੱਡੀ ਵੱਡੀ ਪਾਵਰ ਦੇ ਵਿੱਚ ਹੁਣ ਬੇਲਰ ਦਾ ਸੀਜ਼ਨ ਆ ਰਿਹਾ, ਇਹੋ ਜਿਹੇ ਟਰੈਕਟਰ ਹੀ ਵਿਕਣਗੇ।
ਕੋਕਾ ਪੀਸ ਪਿਆ।
ਇਹ ਵੀ ਪਾਰਟੀ ਦਾ ਟਰੈਕਟਰ ਹੈ, ਸਾਡਾ ਲੋਕਲ ਟਰੈਕਟਰ ਹੈ ਉਰੇ ਦਾ। ਜੇ ਕਿਸੇ ਭਰਾ ਨੇ ਲੈਣਾ ਹੈ, ਇਹ ਮੈਨੂਫੈਕਚਰਿੰਗ ਦੋ ਹਜ਼ਾਰ ਸੋਲਾਂ ਦੀ ਹੈ, ਪਰ ਇਹ ਟਰੈਕਟਰ ਜਿਹੜੇ ਨੇ ਕੰਪਨੀ ਚੋਂ ਜਦੋਂ ਨਿਕਲਦੇ ਨੇ ਘੱਟ ਹੀ ਚੱਲੇ ਮਿਲਦੇ ਨੇ, ਕਿਉਂਕਿ ਡੈਮੋ ਤੇ ਚੱਲਦੇ ਨੇ, ਥੋੜੇ ਬਹੁਤ ਹੀ ਮਿਲਦੇ ਨੇ।
ਸਹੀ ਗੱਲ ਹੈ ਜੀ।
ਚੱਲਿਆ ਤਿੰਨ ਸੌ ਘੰਟੇ ਆ, ਪਰ ਟਰੈਕਟਰ ਜਮਾਂ ਨਵਾਂ, ਨਾਲ ਦੇ ਟਾਇਰ ਨੇ ਸਾਰੇ। ਕਿਸੇ ਭਰਾ ਨੂੰ ਲੋੜ ਹੋਵੇ, ਇਹਦਾ ਪਾਰਟੀ ਜਿਹੜੀ ਡਿਮਾਂਡ ਕਰਦੀ ਆ, ਉਹ ਆਪਣਾ ਜਿਹੜਾ ਰੇਟ ਹੈ ਓਪਨ ਨਹੀਂ ਕਰਦੇ, ਉਹ ਫੋਨ ਤੇ ਤੁਹਾਨੂੰ ਦੱਸ ਦਾਂਗੇ। ਕਿਸੇ ਭਰਾ ਨੂੰ ਲੋੜ ਹੋਵੇ ਸਾਨੂੰ ਫੋਨ ਕਰ ਲਿਓ, ਰੇਟ ਦੱਸ ਦਾਂਗੇ, ਕਿਉਂਕਿ ਲੋਕ ਵਿੱਚ ਫੋਨ ਕਰ ਕਰਕੇ ਹੀ ਪੁੱਛੀ ਜਾਂਦੇ ਨੇ ਤੁਲਵੇ ਦੇ ਦਿਓ।
ਠੀਕ ਹੈ ਜੀ।
ਉਹ ਪਾਰਟੀ ਆਪਦਾ ਨੰਬਰ ਨਹੀਂ ਦਿੰਦੀ।
ਹਾਂਜੀ ਹਾਂਜੀ, ਸਹੀ ਗੱਲ।
ਤੁਸੀਂ ਸਾਡੇ ਨਾਲ ਕੰਟੈਕਟ ਕਰ ਲਿਓ, ਤੁਹਾਨੂੰ ਟਰੈਕਟਰ ਦਵਾ ਦਾਂਗੇ। ਇਹਦਾ ਰੇਟ ਤੁਹਾਨੂੰ ਫੋਨ ਤੇ ਦੱਸਾਂਗੇ ਟਰੈਕਟਰ ਦਾ।
ਇਹ ਛੇ ਸਿਲੰਡਰ ਦੇ ਵਿੱਚ ਆ ਨਾ ਜੀ?
ਛੇ ਸਿਲੰਡਰ ਹੈ ਜੀ।
ਦੇਖ ਸਕਦੇ ਹੋ ਵੀ ਝੋਟੇ ਦੇ ਟਰੈਕਟਰ ਆ, ਮੂਹਰੇ ਟਾਇਰ ਦੇਖੋ, ਜਿੱਡੇ ਆ ਪਿੱਛੇ ਟਾਇਰ ਹੁੰਦੇ ਨੇ, ਏਡੇ ਤਾਂ ਮੂਹਰੇ ਨੇ ਇਹਦੇ।
ਬਾਕੀ ਸੋਨਾਲੀ ਸੋਨਾਲੀਕਾ ਦਾ ਪਚੱਤਰ ਵੀ ਖੜਾ ਆਪਣੇ ਤੋਂ, ਨੱਬੇ ਵੀ ਖੜਾ ਹੈ, ਅਗਰ ਇਹਦੇ ਨਾਲ ਦੇ ਹੋਰ ਚਾਹੀਦੇ ਨੇ। ਫਿਰ ਹੱਥ ਜੋੜ ਕੇ ਬੇਨਤੀ ਹੈ ਜੀ, ਅਸੀਂ ਤੁਲਵੇਂ ਟਰੈਕਟਰ ਨਹੀਂ ਦਿੰਦੇ, ਸਾਡੇ ਟਰੈਕਟਰ ਹੁੰਦੇ ਨੇ ਨਵੇਂ। ਆਹ ਦੇਖੋ ਹੁਣ ਆਹ ਟਰੈਕਟਰ ਖੜਾ ਹੈ, ਨਵੇਂ ਨਵੇਂ ਟਰੈਕਟਰ ਨੇ ਸਾਡੇ ਤੋਂ।
ਹਾਂਜੀ
ਅਸੀਂ ਤੁਲਵੇਂ ਟਰੈਕਟਰ ਕਿਵੇਂ ਦਈਏ ਲੋਕਾਂ ਨੂੰ? ਇਹ ਆ ਕਿ ਉਹ ਜਿਹੜੇ ਕਈ ਵੀਡੀਓ ਆਈਆਂ ਨੇ ਲੋਕਾਂ ਦੀਆਂ, ਉਹ ਤੁਲਵੇਂ ਦਿੰਦੇ ਨੇ, ਉਹ ਹੁਸ਼ਿਆਰਪੁਰ ਦੇ ਬੰਦੇ ਆ, ਪਟਿਆਲੇ ਕੋਈ ਨਹੀਂ ਦਿੰਦਾ ਤੁਹਾਨੂੰ।
ਸਹੀ ਗੱਲ ਹੈ ਜੀ। ਠੀਕ ਹੈ, ਹਾਂਜੀ ਹਾਂਜੀ, ਇਹ ਤਾਂ ਹੈ।
ਅਸੀਂ ਤਾਂ ਇਹਦੇ ਵਿੱਚ ਪਚੱਤਰ ਚਾਹੀਦਾ, ਨੱਬੇ ਚਾਹੀਦਾ, ਉਹ ਵੀ ਮਿਲ ਜਾਏਗਾ।
ਨਾ ਇਹਦਾ ਟਰੈਕਟਰ ਬੜੇ ਸੋਹਣੇ ਨੇ, ਨਵੇਂ ਪਏ ਨੇ ਟਰੈਕਟਰ, ਤੁਸੀਂ ਦੇਖ ਸਕਦੇ ਹੋ।
ਆਹ ਚੀਜ਼ ਅਲੱਗ ਹੈ, ਮਤਲਬ ਇਹ ਰੋਜ਼ ਨਹੀਂ ਆਉਂਦਾ, ਇਹ ਸਾਡੇ ਕੋਲ ਵੀ ਇੱਕੋ ਹੀ ਪੀਸ ਹੈ ਇਹਦੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਬ్రో, ਇਹ ਸੀ ਟਰੈਕਟਰ ਜਿਹੜੇ ਬਾਈ ਜੀ ਨੇ ਆਪਾਂ ਨੂੰ ਦਿਖਾਏ। ਤੇ ਬਾਈ ਆਪਣੀ ਦੁਕਾਨ ਤੇ ਆਪਣਾ ਲੋਕੇਸ਼ਨ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਸਾਡੀ ਦੁਕਾਨ ਹੈਗੀ ਜੀ ਪਟਿਆਲੇ ਦਾ, ਤੁਸੀਂ ਰਾਜਪੁਰਾ ਰੋਡ ਤੋਂ ਆਓਗੇ, ਸਾਹਮਣੇ ਸਦਰ ਥਾਣਾ ਦੇਖੋ, ਜਮਾਂ ਸਾਹਮਣੇ ਆਣਾ, ਕਿੱਥੇ ਨਹੀਂ ਮੁੜਨਾ।
ਹਾਂਜੀ ਹਾਂਜੀ,
ਇੱਕ ਸੌ ਚਾਲੀ ਨੰਬਰ ਦੁਕਾਨ ਆ ਸਾਡੀ।
ਠੀਕ ਹੈ ਜੀ।
ਐਤਵਾਰ ਨੂੰ ਸਾਡਾ ਸਾਰਾ ਬਾਜ਼ਾਰ ਬੰਦ ਹੁੰਦਾ ਹੈ। ਐਤਵਾਰ ਨੂੰ ਮੇਰਾ ਭਰਾ ਕੋਈ ਨਾ ਆਇਆ ਕਰੋ, ਐਤਵਾਰ ਛੁੱਟੀ ਹੁੰਦੀ ਹੈ ਸਾਡੀ ਇੱਕ ਦਿਨ ਹਫ਼ਤੇ ਦੇ ਵਿੱਚ।
ਹਾਂਜੀ ਹਾਂਜੀ,
ਬਾਕੀ ਛੇ ਦਿਨ ਦੁਕਾਨ ਸਾਡੀ ਖੁੱਲਦੀ ਹੈ। ਇੱਕ ਸਾਡਾ ਫੋਨ ਜਿਹੜਾ ਹੈ ਅਸੀਂ ਨੌ ਵਜੇ ਔਨ ਕਰਾਂਗੇ, ਕਿਉਂਕਿ ਸਾਡਾ ਦੁਕਾਨ ਦਾ ਫੋਨ ਦੁਕਾਨ ਤੇ ਹੀ ਹੁੰਦਾ।
ਸਹੀ ਗੱਲ ਹੈ।
ਨੌ ਵਜੇ ਅਸੀਂ ਆ ਕੇ ਫੋਨ ਔਨ ਕਰ ਦਾਂਗੇ, ਸੱਤ ਵਜੇ ਅਸੀਂ ਘਰ ਜਾਣਾ ਤਾਂ ਫੋਨ ਆਪਦਾ ਉਰੀ ਰੱਖ ਦਾਂਗੇ। ਮੇਰਾ ਭਰਾ ਕੋਈ ਫੋਨ ਮਾਰਦਾ, ਕਈ ਵਾਰ ਨਹੀਂ ਚੱਕਿਆ ਜਾਂਦਾ, ਤਾਂ ਉਹਦਾ ਕਾਰਨ ਇਹੀ ਹੈ ਅਸੀਂ ਦੁਕਾਨ ਤੇ ਹੁੰਦੇ ਹੀ ਨਹੀਂ।
ਹਾਂਜੀ, ਕਿਉਂਕਿ ਘਰੇ ਜਾ ਕੇ ਫੈਮਿਲੀ ਨੂੰ ਵੀ ਟਾਈਮ ਦੇਣਾ ਹੁੰਦਾ ਜੀ।
ਹਾਂ, ਦੁਕਾਨ ਵਾਲਾ ਫੋਨ ਅਸੀਂ ਉਰੀ ਰੱਖ।
ਸਹੀ ਗੱਲ ਹੈ ਜੀ।
ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀ ਦੇਤੀ, ਮਾਡਲ ਵੀ ਦੱਸਤਾ, ਰੇਟ ਵੀ ਦੱਸਤਾ ਟਰੈਕਟਰਾਂ ਦਾ। ਹੁਣ ਮੇਰਾ ਭਰਾ ਫੋਨ ਘੱਟ ਕਰਿਆ ਕਰੋ, ਆ ਕੇ ਟਰੈਕਟਰ ਖੜੇ ਨੇ, ਤੁਸੀਂ ਆ ਕੇ ਸੌਦਾ ਹੀ ਕਰਨਾ ਬਸ। ਆ ਕੇ ਟਰੈਕਟਰ ਦਿਖਾ ਦੇ, ਤੁਹਾਨੂੰ ਲੋਕੇਸ਼ਨ ਦੱਸਤੀ, ਆ ਕੇ ਸੌਦਾ ਕਰੋ, ਲੈ ਜਾਓ।
ਸਹੀ ਗੱਲ ਹੈ ਜੀ। ਤੇ ਆਪਣੇ ਕੰਟੈਕਟ ਨੰਬਰ ਨੰਬਰ ਬੋਲ ਦਿੰਦੇ ਜੀ।
ਕਨੈਕਟ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਤਿਰਾਨਵੇਂ ਤਿਰਾਨਵੇਂ, ਕੁੱਕੂ ਟਰੈਕਟਰ ਪਟਿਆਲਾ।
ਹਾਂਜੀ ਬ్రో, ਇਸੀ ਟਰੈਕਟਰ ਜਿਹੜੇ ਬਾਈ ਜੀ ਨੇ ਆਪਾਂ ਨੂੰ ਦਿਖਾਏ, ਤੁਸੀਂ ਦੇਖ ਸਕਦੇ ਹੋ ਵੀ ਇੱਕ ਸੌ ਵੀਹ ਐਚ ਪੀ ਤੋਂ ਲੈ ਕੇ ਨੱਬੇ, ਆਪਣਾ ਸੱਠ, ਪੈਂਹਠ, ਸੱਤਰ, ਜਿਹੜਾ ਵੀ ਤੁਹਾਨੂੰ ਚਾਹੀਦਾ ਉਹ ਟਰੈਕਟਰ ਮਿਲ ਜਾਊਗਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਸੇਮ ਨਾਮ ਤੇ ਅਕਾਊਂਟ ਬਣਿਆ ਹੋਇਆ ਹੈ। ਉਹ ਅੱਛਾ ਤਾਂ ਕਹਿੰਦਾ ਰੀਲਾਂ ਦੇ ਕਹਿੰਦੇ ਇਹਦੀ ਵੀ ਰੀਲਾਂ ਆਉਣਗੀਆਂ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।